ਪੰਜਾਬ ਦੀ ਲੁਧਿਆਣਾ ਪੱਛਮੀ ਵਿਧਾਨ ਸਭਾ ਸੀਟ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੰਜੀਵ ਅਰੋੜਾ ਨੇ ਜਿੱਤ ਦਰਜ ਕੀਤੀ ਹੈ। ਉਹਨਾਂ ਕਾਂਗਰਸ ਦੇ ਭਾਰਤ ਭੂਸ਼ਣ ਆਸ਼ੂ ਨੂੰ ਦਸ ਹਜ਼ਾਰ ਛੇ ਸੌ ਸੈਂਤੀ ਵੋਟਾਂ ਦੇ ਫਰਕ ਨਾਲ ਹਰਾਇਆ। ਸੰਜੀਵ ਅਰੋੜਾ ਨੂੰ ਪੈਂਤੀ ਹਜ਼ਾਰ ਇੱਕ ਸੌ ਉਨਾਸੀ ਵੋਟਾਂ ਮਿਲੀਆਂ, ਜਦਕਿ ਭਾਰਤ ਭੂਸ਼ਣ ਆਸ਼ੂ ਦੇ ਹਿੱਸੇ ਚੌਵੀ ਹਜ਼ਾਰ ਪੰਜ ਸੌ ਬਿਆਲੀ ਵੋਟਾਂ ਆਈਆਂ ਨੇ। ਭਾਰਤੀ ਜਨਤਾ ਪਾਰਟੀ ਦੇ ਜੀਵਨ ਗੁਪਤਾ ਵੀਹ ਹਜ਼ਾਰ ਤਿੰਨ ਸੌ ਤੇਈ ਵੋਟਾਂ ਨਾਲ ਤੀਜੇ ਸਥਾਨ ਤੇ ਰਹੇ, ਜਦਕਿ ਸ਼੍ਰੋਮਣੀ ਅਕਾਲੀ ਦਲ ਦੇ ਐਡਵੋਕੇਟ ਪਰਉਪਕਾਰ ਸਿੰਘ ਘੁੰਮਣ ਨੂੰ ਅੱਠ ਹਜ਼ਾਰ ਦੋ ਸੌ ਤਿੰਨ ਵੋਟਾਂ ਮਿਲੀਆਂ। ਨੋਟਾ ਦੇ ਬਟਨ ਨੂੰ ਸੱਤ ਸੌ ਤਰਾਨਵੇਂ ਵੋਟਾਂ ਪਈਆਂ। ਆਮ ਆਦਮੀ ਪਾਰਟੀ ਦੀ ਜਿੱਤ ਦੀ ਖੁਸ਼ੀ ਵਿੱਚ ਪਾਰਟੀ ਵਰਕਰਾਂ ਵੱਲੋਂ ਲੱਡੂ ਵੰਡੇ ਗਏ ਅਤੇ ਭੰਗੜੇ ਪਾਏ ਗਏ। ਪਾਰਟੀ ਦੀ ਸਿਖਰਲੀ ਲੀਡਰਸ਼ਿਪ ਵੱਲੋਂ ਲੁਧਿਆਣਾ ਪੱਛਮੀ ਦੇ ਵੋਟਰਾਂ ਦਾ ਧੰਨਵਾਦ ਕੀਤਾ ਗਿਆ। ਸੰਜੀਵ ਅਰੋੜਾ ਨੇ ਵੀ ਆਪਣੀ ਜਿੱਤ ਲਈ ਵੋਟਰਾਂ ਦਾ ਧੰਨਵਾਦ ਕੀਤਾ ਅਤੇ ਹਲਕੇ ਦੀ ਭਲਾਈ ਲਈ ਤਨਦੇਹੀ ਨਾਲ ਕੰਮ ਕਰਨ ਦਾ ਭਰੋਸਾ ਦਿੱਤਾ।
सबसे पहले लुधियाना की जीत का मैं लुधियाना के सभी वोटरों का धन्यवाद।
मैं जीत पर पूरे लुधियाने वासियों को बधाई देता हूं, हमारी पार्टी को बधाई देता हूं। ये जो मैं शुक्रगुजार हूं अपने नेशनल कन्वीनर केजरीवाल साहब का।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇਸ ਨੂੰ ਲੁਧਿਆਣਾ ਪੱਛਮੀ ਦੇ ਲੋਕਾਂ ਦੀ ਜਿੱਤ ਕਰਾਰ ਦਿੱਤਾ। ਸੂਬੇ ਦੇ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਨੇ ਕਿਹਾ ਕਿ ਇਹ ਪੰਜਾਬ ਸਰਕਾਰ ਦੀਆਂ ਨੀਤੀਆਂ ਅਤੇ ਪਹਿਲ ਕਦਮੀਆਂ ਦੀ ਜਿੱਤ ਹੈ।
अरविंद केजरीवाल जी, लुधियाना की जीत का मैं लुधियाना के सभी वोटरों का धन्यवाद करना चाहता हूं, उनका बहुत बहुत धन्यवाद। और दूसरा, पार्टी के सभी नेताओं को, हमारे नेशनल कन्वीनर अरविंद केजरीवाल जी को, पंजाब के माननीय मुख्यमंत्री सरदार भगवंत सिंह मान जी को, पार्टी के सभी कार्यकर्ताओं को बहुत बहुत मुबारकबाद। संजीव अरोड़ा जी को बहुत बहुत मुबारकबाद। ये एक पार्टी की जीत हुई है, सरकार की जीत हुई है, जो हम काम कर रहे हैं उनकी जीत हुई है, ये हमारी लैंड पूलिंग पॉलिसी की जीत हुई है, ये हमारी इंडस्ट्री की पॉलिसी की जीत हुई है।
कि सताई फाइनल है और ये जो लुधियाना वेस्ट की इलेक्शन है ये सेमीफाइनल है। सेमीफाइनल तो लुधियाना वेस्ट के लोगों ने आम आदमी पार्टी को जिता दिया और आने वाला समय जो पंजाब के लोग हैं दो हज़ार सताई भी आम आदमी पार्टी को जिताएंगे, फाइनल भी आम आदमी पार्टी जीतेगी।
ਦੇਖੋ, ਬੜੀ ਅ, ਖੁਸ਼ੀ ਦੀ ਗੱਲ ਆ ਔਰ ਮੈਂ ਵਧਾਈ ਦੇਣਾ ਚਾਹੁੰਦਾ ਲੁਧਿਆਣਾ ਅ, ਵੈਸਟ ਦੇ ਲੋਕਾਂ ਨੂੰ, ਵੋਟਰਾਂ ਨੂੰ, ਸਪੋਰਟਰਾਂ ਨੂੰ, ਜਿਨ੍ਹਾਂ ਨੇ ਅ, ਬੜਾ ਨਿਰਪੱਖ ਹੋ ਕੇ, ਨਿਡਰ ਹੋ ਕੇ ਜਿਹੜਾ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਆਪਣੀ ਵੋਟ ਦਾ ਇਸਤੇਮਾਲ ਕੀਤਾ ਹੈ ਔਰ ਸੰਜੀਵ ਅਰੋੜਾ ਜੀ ਅ, ਜਿਹੜਾ ਹੈ ਉਹਨਾਂ ਨੂੰ ਉਥੋਂ ਜਿਹੜਾ ਜਿਤਾਇਆ। ਸੋ ਮੈਂ ਅ, ਧੰਨਵਾਦੀ ਹਾਂ ਵੋਟਰਾਂ ਤੇ ਸਪੋਰਟਰਾਂ ਦਾ।